ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ 1 ਸਤੰਬਰ 2025, ਪੰਜਾਬ ਦਾ ਮੌਸਮ ਸ਼ਾਮ ਵੇਲੇ ਤੱਕ ਕਿਵੇਂ ਦਾ ਰਹੇਗਾ? ਸਵੇਰ ਤੋਂ ਹੀ ਪੰਜਾਬ ਦੇ ਉੱਪਰ ਤਗੜੀ ਕਾਰਵਾਈ ਮੀਂਹ ਦੀ ਦੇਖਣ ਨੂੰ ਮਿਲ ਰਹੀ ਹੈ। ਖਾਸ ਤੌਰ ਤੇ ਪੰਜਾਬ ਦੇ ਦੁਆਬੇ ਦੇ ਇਲਾਕੇ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ, ਲੁਧਿਆਣੇ ਦਾ ਬਹੁਤ ਸਾਰਾ ਇਲਾਕਾ ਜੀ, ਮਲੇਰਕੋਟਲੇ ਦਾ ਬਹੁਤ ਸਾਰਾ ਇਲਾਕਾ ਤੋਂ ਹੁੰਦਾ ਹੋਇਆ ਸਿਸਟਮ ਰੋਪੜ ਤੋਂ ਅੱਗੇ ਬਲਾਚੌਰ ਰਾਹੋਂ ਤੋਂ ਹੁੰਦਾ ਹੋਇਆ ਨਵਾਂ ਸ਼ਹਿਰ ਤੱਕ, ਹੁਸ਼ਿਆਰਪੁਰ ਤੱਕ, ਉਸ ਦੇ ਨਾਲ ਨਾਲ ਜਲੰਧਰ, ਕਪੂਰਥਲਾ ਅਤੇ ਥੋੜ੍ਹਾ ਬਹੁਤਾ ਮੋਗੇ ਅਤੇ ਲੁਧਿਆਣੇ ਦੇ ਵਿੱਚ ਵੀ ਤਗੜੀ ਕਾਰਵਾਈ ਮੀਂਹ ਦੀ ਦੇਖਣ ਨੂੰ ਮਿਲੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ। ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਫਿਲਹਾਲ ਕਿਤੇ ਨਾ ਕਿਤੇ ਸਾਫ਼ ਹੁੰਦਾ ਤਾਂ ਨਹੀਂ ਦਿਖਾਈ ਦੇ ਰਿਹਾ, ਪਰ ਹਲਕਾ ਕਿਤੇ ਨਾ ਕਿਤੇ ਜੋ ਮੀਂਹ ਦੇ ਹਾਲਾਤ ਸਨ ਉਹ ਕੰਟਰੋਲ ਵਿੱਚ ਆਏ ਨੇ। ਰੋਪੜ ਦੇ ਵਿੱਚ ਗੱਲ ਕਰੀ ਜਾਵੇ ਤਾਂ ਬਹੁਤ ਤਕੜਾ ਮੀਂਹ ਦੇਖਣ ਨੂੰ ਮਿਲਿਆ, ਮੋਹਾਲੀ ਵਿੱਚ ਦੇਖਣ ਨੂੰ ਮਿਲਿਆ, ਨੰਗਲ, ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੇ ਵਿੱਚ ਤਗੜਾ ਮੀਂਹ ਹੋਣ ਦੇ ਕਾਰਨ ਸਤਲੁਜ ਦਰਿਆ ਦਾ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਜੀ, ਕਿਉਂਕਿ ਇਸ ਸਤਲੁਜ ਦਾ ਜਿਹੜਾ ਕੈਚਮੈਂਟ ਏਰੀਆ ਹੈ ਉਸ ਦੇ ਨਾਲ ਬਹੁਤ ਸਾਰੇ ਚੋਅ, ਜਿਹਨੂੰ ਆਪਾਂ ਖੱਡ ਬੋਲ ਦਿੰਦੇ ਹਾਂ, ਕਈ ਬਰਸਾਤੀ ਨਾਲੇ ਬੋਲ ਦਿੰਦੇ ਨੇ, ਕਈ ਬਰਸਾਤੀ ਨਦੀਆਂ ਬੋਲ ਦਿੰਦੇ ਨੇ, ਉਹ ਜ਼ਿਆਦਾ, ਜਿਵੇਂ ਸਰਸਾ ਨਦੀ ਹੋ ਗਈ, ਉਸ ਦਾ ਪਾਣੀ ਸਤਲੁਜ ਵਿੱਚ ਗਿਰਦਾ ਹੈ। ਸਵਾਂ ਨਦੀ ਹੋ ਗਈ, ਊਨੇ ਤੋਂ ਇੱਕ ਨਦੀ ਨਿਕਲਦੀ ਹੈ, ਉਹਦਾ ਨਾਮ ਵੈਸੇ ਮੈਨੂੰ ਪ੍ਰੋਪਰ ਨਹੀਂ ਯਾਦ, ਉਸ ਦਾ ਪਾਣੀ ਵੀ ਲਗਭਗ ਜਿੰਨਾ ਕਿਊਸਿਕ ਪਾਣੀ ਪਿੱਛੋਂ ਛੱਡਿਆ ਜਾ ਰਿਹਾ, ਅਗਰ 50,000 ਛੱਡਦੇ ਹਾਂ ਤਾਂ ਲਗਭਗ ਉਹ ਰੋਪੜ ਤੱਕ ਪਹੁੰਚਦੇ ਪਹੁੰਚਦੇ ਲੱਖ ਸਵਾ ਲੱਖ ਤੱਕ ਪਹੁੰਚ ਜਾਂਦਾ, ਕਿਉਂਕਿ ਇੰਨਾ ਜ਼ਿਆਦਾ ਪਾਣੀ ਬਾਕੀ ਇਲਾਕਿਆਂ ਤੋਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਸਤਲੁਜ ਦਰਿਆ ਦੇ ਨਾਲ ਅਟੈਚ ਹੁੰਦਾ ਹੈ ਅਤੇ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਲੈਵਲ ਵੱਧ ਚੁੱਕਿਆ। ਕੋਸ਼ਿਸ਼ ਕਰਾਂਗੇ ਥੋੜ੍ਹੀ ਦੇਰ ਤੱਕ ਉੱਥੇ ਜਾ ਕੇ ਲਾਈਵ ਕਰਕੇ ਤੁਹਾਨੂੰ ਮੈਂ ਦਿਖਾਵਾਂ। ਅਤੇ ਬਾਕੀ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਜ਼ਰੂਰ ਕਰਿਆ ਕਰੋ। ਹਾਲਾਤ ਹੜ੍ਹ ਦੇ ਪੰਜਾਬ ਉੱਤਰ ਲਗਾਤਾਰ ਬਣੇ ਹੋਏ ਨੇ। ਵਾਹਿਗੁਰੂ ਲਿਖੋ ਜੀ ਕਮੈਂਟ ਬਾਕਸ ਵਿੱਚ, ਤਾਂ ਕਿ ਜਿੱਥੇ ਵੀ ਨੁਕਸਾਨ ਹੋ ਰਿਹਾ ਉਹ ਕਿਤੇ ਨਾ ਕਿਤੇ ਰੱਬ ਜਲਦੀ ਉਸ ਜਗ੍ਹਾ ਨੂੰ ਹਿੰਮਤ ਬਖਸ਼ੇ ਉਸ ਜਗ੍ਹਾ ਨੂੰ ਲੜਨ ਦੇ ਵਾਸਤੇ। ਅਤੇ ਬਾਕੀ ਆਉਂਦੇ 4 ਤੇ 5 ਘੰਟੇ ਦੀ ਗੱਲ ਕਰੀਏ ਤਾਂ ਹਜੇ ਮੌਸਮ ਠੀਕ ਰਹੇਗਾ, ਬੱਦਲਵਾਈ ਬਣੀ ਰਹੇਗੀ, ਪਰ ਮੀਂਹ ਦੇ ਹਾਲਾਤ ਅੰਡਰ ਕੰਟਰੋਲ ਹੀ ਨੇ ਹੁਣ। ਰਾਤ ਨੂੰ ਫਿਰ ਤੋਂ ਮੀਂਹ ਦੀ ਉਮੀਦ ਹੈ ਅਤੇ 2 ਤਰੀਕ ਦੀ ਅਗਰ ਗੱਲ ਕਰੀਏ ਤਾਂ ਫਿਰ ਤਗੜਾ ਮੀਂਹ ਸਾਨੂੰ 2 ਤਰੀਕ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਜੋ ਨਵਾਂ ਰੇਨਫੋਲ ਡਾਟਾ ਜਾਰੀ ਹੋਇਆ ਜੀ, ਉਹਦੇ ਬਾਰੇ ਪ੍ਰੋਪਰ ਆਪਾਂ ਰਾਤ ਦੇ ਲਾਈਵ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਅਤੇ ਇਹ ਸੀਗੀ ਜੀ ਦੁਪਹਿਰ ਤੋਂ ਸ਼ਾਮ ਦੀ ਮੌਸਮ ਦੀ ਜਾਣਕਾਰੀ। ਸ਼ਾਮ ਤੋਂ ਰਾਤ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਜਲਦ। ਬਣੇ ਰਹੋ ਚੈਨਲ 'ਤੇ। ਧੰਨਵਾਦ ਜੀ।